ਸੰਗਰੂਰ ਦੇ ਪਿੰਡ ਖਡਿਆਲ ਦੇ ਨਜ਼ਦੀਕ ਨਹਿਰ 'ਚ ਪਏ ਪਾੜ ਨੂੰ ਪੂਰਨ ਲਈ ਪਿੰਡ ਦੇ ਲੋਕ ਅਤੇ ਡੇਰਾ ਪ੍ਰੇਮੀ ਲੱਗੇ ਹੋਏ ਹਨ। ਤੁਹਾਨੂੰ ਦੱਸ ਦਈਏ, ਕੱਲ੍ਹ ਸਵੇਰੇ ਇਸ ਨਹਿਰ ਦੇ ਵਿੱਚ ਪੰਜਾਹ ਫੁੱਟ ਚੌੜਾ ਪਾੜ ਪੈ ਗਿਆ ਸੀ, ਜਿਸ ਕਾਰਨ ਪਾਣੀ ਖੇਤਾਂ ਵਿੱਚ ਭਰ ਗਿਆ ਸੀ। ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਦਿੰਦੇ ਹਾਂ ਕਿਸ ਤਰ੍ਹਾਂ ਦੇਰ ਰਾਤ ਤੋਂ ਲੈ ਕੇ ਸਵੇਰ ਤੱਕ ਇਸ ਪਾੜ ਨੂੰ ਪੂਰਨ ਲਈ ਲੋਕ ਕਿਵੇਂ ਯਤਨ ਕਰ ਰਹੇ ਹਨ। ਇਹ ਤਸਵੀਰਾਂ ਰਾਤ ਦੀਆਂ ਹਨ, ਜਿੱਥੇ ਕਿ ਨਹਿਰ ਦੇ ਬੰਨ੍ਹ ਨੂੰ ਪੂਰਨ ਲਈ ਜਦੋਜਹਿਦ ਕੀਤੀ ਜਾ ਰਹੀ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਡੇਰਾ ਪ੍ਰੇਮੀ, ਇਲਾਕੇ ਦੇ ਲੋਕ ਇਸ ਬੰਨ੍ਹ ਨੂੰ ਪੂਰਨ ਲਈ ਕਿਵੇਂ ਕੋਸ਼ਿਸ਼ ਕਰ ਰਹੇ ਹਨ। ਇਹ ਦੇਰ ਰਾਤ ਦੀਆਂ ਤਸਵੀਰਾਂ ਨੇ। ਇਹ ਜੋ ਤਸਵੀਰਾਂ ਹੁਣ ਤੁਸੀਂ ਦੇਖ ਰਹੇ ਹੋ, ਇਹ ਸਵੇਰ ਦੀਆਂ ਹਨ। ਰਾਤ ਤੋਂ ਪਿੰਡ ਵਾਸੀ ਅਤੇ ਡੇਰਾ ਪ੍ਰੇਮੀ ਲੱਗੇ ਹੋਏ ਸਨ। ਸਵੇਰ ਹੋ ਚੁੱਕੀ ਹੈ। ਬੋਰੀਆਂ ਦੇ ਗੱਟੇ ਭਰ ਕੇ ਉਸ ਟੁੱਟੀ ਹੋਈ ਨਹਿਰ ਦੇ ਕੰਢੇ ਤੇ ਲਗਾਏ ਜਾ ਰਹੇ ਹਨ ਟਰੈਕਟਰਾਂ ਦੀ ਮਦਦ ਨਾਲ। ਜੋ ਤੁਸੀਂ ਤਸਵੀਰਾਂ 'ਚ ਦੇਖ ਵੀ ਸਕਦੇ ਹੋ ਕਿਸ ਤਰ੍ਹਾਂ ਅਜੇ ਵੀ ਬੰਨ੍ਹ ਪਿਆ ਹੋਇਆ, ਪਾਣੀ ਖੇਤਾਂ ਦੇ ਵਿੱਚ ਭਰਿਆ ਪਿਆ। ਕਿਸਾਨਾਂ ਦੇ ਦੱਸਣ ਮੁਤਾਬਕ ਇਸ ਪਾਣੀ ਨਾਲ ਉਹਨਾਂ ਦੀ ਹਜ਼ਾਰਾਂ ਏਕੜ ਫਸਲ ਖਰਾਬ ਹੋ ਚੁੱਕੀ ਹੈ। ਬੀਬੀਆਂ ਗੱਟੇ ਭਰ ਰਹੀਆਂ ਹਨ ਅਤੇ ਨੌਜਵਾਨ ਇਸ ਬੰਨ੍ਹ ਨੂੰ ਪੂਰਨ ਲੱਗੇ ਹੋਏ ਹਨ। ਗੱਟੇ ਭਰ ਕੇ ਉਸ ਟੁੱਟੀ ਹੋਈ ਜਗ੍ਹਾ ਤੇ ਲਗਾਏ ਜਾ ਰਹੇ ਨੇ। ਲੋਕਾਂ ਦਾ ਕਹਿਣਾ ਹੈ, ਮਹਿਕਮੇ ਨੂੰ ਇਸ ਦੀ ਪੰਜ ਦਿਨ ਪਹਿਲਾਂ ਜਾਣਕਾਰੀ ਦੇ ਦਿੱਤੀ ਸੀ, ਪਰ ਮਹਿਕਮੇ ਨੇ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ, ਜੋ ਹੁਣ ਐਡਾ ਨੁਕਸਾਨ ਹੋ ਗਿਆ। ਪਿਛਲੇ ਸਾਲ ਵੀ ਇਸੇ ਜਗ੍ਹਾ ਤੋਂ ਇਹ ਨਹਿਰ ਟੁੱਟ ਗਈ ਸੀ, ਪਰ ਇਸ ਵਾਰ ਫੇਰ ਟੁੱਟ ਗਈ।
ਬਾਈ ਹਜ਼ਾਰਾਂ ਏਕੜ ਹੋ ਚੁੱਕਿਆ ਹੈ। ਇਸ ਵਾਰ ਚਲੋ ਵੱਧ ਹੋ ਗਿਆ, ਪਿਛਲੇ ਸਾਲ ਵੀ ਹੋਇਆ ਬਾਈ। ਇਹ ਚਾਰ ਪੰਜ ਦਿਨ ਪਹਿਲਾਂ ਅਸੀਂ ਪ੍ਰਸ਼ਾਸਨ ਨੂੰ ਵੀਡੀਓ ਬਣਾ ਕੇ ਬਾਈ ਜੀ ਜੇਈ ਸਾਹਿਬ ਨੂੰ ਸੈਂਡ ਕੀਤੀ ਵੀ ਜਿਹਦੀ ਲੀਕਿੰਗ ਹੋ ਰਹੀ ਵੀ ਥੋੜਾ ਜਿਹਾ ਇੱਥੇ ਧਿਆਨ ਦਿੱਤਾ ਜਾਵੇ, ਜਾਣੀ ਕਿ ਉਦੋਂ ਬੰਨ੍ਹ ਖਾਲੀ ਪਏ ਸੀਗੇ। ਉਦੋਂ ਬਾਅਦ ਜੀਰੀ ਲੱਗ ਗਈ ਪਰ ਉਰੇ ਕੋਈ ਨਹੀਂ ਪਹੁੰਚਿਆ ਬਾਈ। ਹੁਣ ਜਦੋਂ ਨੁਕਸਾਨ ਹੋ ਗਿਆ ਤਾਂ ਉੱਪਰੋਂ ਹੁਣ ਪ੍ਰਸ਼ਾਸਨ ਧਮਕੀਆਂ ਵੀ ਦੇ ਰਿਹਾ ਹੈ ਵੀ ਪਰਚੇ ਇਹਨਾਂ ਦੀ ਦਰਜ ਕਰੋ ਜਿਨ੍ਹਾਂ ਦੇ ਬਾਣਾਂ ਦੇ ਵਿੱਚ ਪਾਣੀ ਜਾ ਰਿਹਾ ਹੈ। ਹੁਣ ਬਾਈ ਐਂ ਦੱਸੋ ਵੀ ਇੱਥੇ ਗਲਤੀ ਕਿਹਦੀ ਹੈ? ਪ੍ਰਸ਼ਾਸਨ ਆਪਦੀਆਂ ਨਲਾਇਕੀਆਂ ਛੁਪਾਉਣ ਦੇ ਲਈ ਯਾਰ ਪ੍ਰੈਸ਼ਰ ਲੋਕਾਂ ਤੇ ਬਣਾ ਰਿਹਾ। ਵੀ ਜੇ ਹੋਰ ਨਹੀਂ ਕੁਝ ਕਰ ਸਕਦਾ ਪ੍ਰਸ਼ਾਸਨ, ਲੋਕਾਂ ਦਾ ਸਾਥ ਤਾਂ ਦੇ ਦੇਣਾ। ਕੰਮ ਤਾਂ ਪਿਛਲੇ ਸਾਲ ਵੀ ਅਸੀਂ ਨੇ ਬੰਨੇ ਖੁਦ ਆਪ ਬੰਦ ਕੀਤਾ ਸੀਗਾ, ਸਾਡੇ ਕੋਲ ਵੀਡੀਓ ਪਈਆਂ ਨੇ ਸਾਰੀਆਂ ਪੁਰਾਣੀਆਂ ਵੀ। ਨਹੀਂ ਬਾਈ, ਕੋਈ ਨਹੀਂ ਹੈਗਾ। ਪੰਚਾਇਤ ਸਰਪੰਚ ਸਾਹਿਬ ਖੜੇ ਨੇ, ਪਿੰਡ ਦੀ ਪੰਚਾਇਤ ਪਹੁੰਚ ਚੁੱਕੀ ਤੇ ਡੇਰਾ ਪ੍ਰੇਮੀ ਨੇ ਵਿਚਾਰੇ ਉਹ ਲੱਗੇ ਹੋਏ ਆ। ਪ੍ਰਸ਼ਾਸਨ ਦਾ ਇੱਥੇ ਕੋਈ ਨਾ ਕੁਝ ਵੀ ਨਹੀਂ ਯਾਰ ਬਾਈ।
ਬਲਦੇਵ ਕ੍ਰਿਸ਼ਨ ਪਚਾਸੀ ਮੈਂਬਰ ਪੰਜਾਬ। ਇਹ ਸੱਠ ਫੁੱਟ ਦੇ ਕਰੀਬ ਅ, ਹੈ ਤਕਰੀਬਨ ਪਾੜ, ਤੇ ਰਾਤ ਸਾਡੇ ਨਾਲ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਦੇ ਨਾਲ ਰਾਤ ਅੱਠ ਵਜੇ ਸੰਪਰਕ ਕੀਤਾ ਸੀਗਾ। ਰਾਤ ਅੱਠ ਵਜੇ ਤੋਂ ਲਗਾਤਾਰ ਡੇਰਾ ਸੱਚਾ ਸੌਦਾ ਦੀ ਗ੍ਰੀਨ ਵੈਲਫੇਅਰ ਜੋ ਸੰਗਠਨ ਆ, ਉਹ ਇੱਥੇ ਲੱਗਿਆ ਹੋਇਆ ਔਰ ਆਪਣੀ ਸੇਵਾ ਨਿਭਾ ਰਹੇ ਨੇ।
ਲਗਾਤਾਰ ਰਾਤ ਦਾ ਕੰਮ ਬਾਰਾਂ ਵਜੇ ਤੱਕ ਰਾਤ ਕੰਮ ਕੀਤਾ ਸੀ, ਸਵੇਰੇ ਫੇਰ ਜਲਦੀ ਸ਼ੁਰੂ ਕਰਤਾ। ਤਕਰੀਬਨ ਚਾਲੀ ਕੁ ਫੁੱਟ ਦੇ ਕਰੀਬ ਇਹ ਪੂਰ ਹੋ ਗਿਆ, ਵੀਹ ਕੁ ਫੁੱਟ ਹਜੇ ਬਾਕੀ ਆ। ਇਹ ਵੀ ਪੰਜ ਚਾਰ ਘੰਟਿਆਂ ਦੇ ਵਿੱਚ ਕੰਪਲੀਟ ਹੋ ਜੂ। ਥੋੜਾ ਜਿਹਾ ਹਜੇ ਸਾਨੂੰ ਜੋ ਸਮਾਨ ਚਾਹੀਦਾ ਉਹ ਸਪੀਡ ਨਾਲ ਨਹੀਂ ਮਿਲ ਰਿਹਾ, ਜੇ ਮਿਲੇ ਤਾਂ ਇਹ ਜਲਦੀ ਵੀ ਹੋ ਸਕਦਾ, ਤਾਂ ਕਰਕੇ ਥੋੜ੍ਹੀਆਂ ਜਿਹੀਆਂ ਸਾਨੂੰ ਦਿੱਕਤਾਂ ਆ ਰਹੀਆਂ ਨੇ। ਵੈਸੇ ਰਾਤ ਦਾ ਸਾਰਾ ਜਿਵੇਂ ਸਾਡੇ ਗੁਰੂ ਜੀਆਂ ਦੀ ਸਿੱਖਿਆ ਉਸ ਤੇ ਚੱਲਦੇ ਹੋਏ ਸਾਰੀ ਡੇ- ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਦਾ ਗ੍ਰੀਨ ਐਸ ਵੈਲਫੇਅਰ ਫੋਰਸ ਸੰਗਠਨ ਲਗਾਤਾਰ ਆਪਣੇ ਮਾਨਵਤਾ ਭਲਾਈ ਦੇ ਕੰਮਾਂ ਦੇ ਵਿੱਚ, ਜਿਵੇਂ ਇੱਕ ਸੌ ਅਠਾਹਠ ਮਾਨਵਤਾ ਭਲਾਈ ਦੇ ਕੰਮ ਨੇ ਗੁਰੂ ਜੀ ਦੀ ਸਿੱਖਿਆ ਮੁਤਾਬਕ, ਉਹਨਾਂ ਦੇ ਵਿੱਚ ਇਹ ਵੀ ਇੱਕ ਕੰਮ ਆ, ਤਾਂ ਇਹ ਲਗਾਤਾਰ ਸਾਧ ਸੰਗਤ ਕਰ ਰਹੀ ਆ ਔਰ ਜਲਦੀ ਪੂਰਾ। ਸਾਨੂੰ ਪਤਾ ਲੱਗਿਆ ਵੀ ਇਹ ਦੋ ਪਿੰਡਾਂ ਦਾ ਰਕਬਾ ਚੱਠੇ ਨਨਹੇੜੇ ਔਰ ਖਡਿਆਲ ਦਾ, ਕਾਫੀ ਜ਼ਿਆਦਾ ਕਿਸਾਨਾਂ ਦਾ ਨੁਕਸਾਨ ਆ, ਕਿਉਂਕਿ ਕਾਫੀ ਜ਼ਿਆਦਾ ਪਾਣੀ ਫੈਲ ਗਿਆ। ਅਗਰ ਪ੍ਰਬੰਧ ਸਾਨੂੰ ਸਮਾਨ ਰਾਤ ਦਾ ਹੀ ਮਿਲ ਜਾਂਦਾ ਤਾਂ ਜਲਦੀ ਹੋ ਸਕਦਾ ਸੀ, ਇਸ ਦਾ ਨੁਕਸਾਨ ਬਹੁਤ ਜ਼ਿਆਦਾ ਕਿਸਾਨਾਂ ਦਾ। ਵੈਸੇ ਪੰਜ ਚਾਰ ਘੰਟਿਆਂ ਦੇ ਵਿੱਚ ਕੰਪਲੀਟ ਹੋ ਸਕਦਾ ਅਗਰ ਸਾਨੂੰ ਸਮਾਨ ਜਲਦੀ ਮਿਲ ਜੇ, ਕਿਉਂਕਿ ਸਾਨੂੰ ਸਮਾਨ ਪ੍ਰੋਪਰ ਤਰੀਕੇ ਨਾਲ ਮਿਲ ਨਹੀਂ ਰਿਹਾ ਜੋ ਮਿਲਣਾ ਚਾਹੀਦਾ। ਰਾਤ ਤਾਂ ਬਹੁਤ ਜ਼ਿਆਦਾ ਪਾਣੀ ਦਾ ਵਹਾਅ ਸੀ। ਰਾਤ ਕਾਫੀ ਸਾਡੇ ਸੇਵਾਦਾਰਾਂ ਨੂੰ ਬਹੁਤ ਜ਼ਿਆਦਾ ਦਿੱਕਤਾਂ ਆਈਆਂ, ਕਿਉਂਕਿ ਵਹਾਅ ਵੀ ਤੇਜ਼ ਸੀ ਔਰ ਬੰਨ ਵੀ ਸੱਠ ਦਾ ਸੱਠ ਫੁੱਟ ਤ- ਤਕਰੀਬਨ ਇਹ ਖੁੱਲ੍ਹਾ ਸੀ। ਤਾਂ ਹੌਲੀ ਹੌਲੀ ਸਾਰਿਆਂ ਨੇ ਮਿਹਨਤ ਇੰਨੀ ਕਰੀ, ਮਿਹਨਤ ਦੇ ਨਾਲ ਚਾਲੀ ਫੁੱਟ ਕੰਪਲੀਟ ਹੋ ਗਿਆ। ਹੁਣ ਥੋੜਾ ਪਾਣੀ ਘਟਿਆ, ਥੋੜਾ ਪਾਣੀ ਘਟਿਆ, ਪਰ ਵਹਾਅ ਹਜੇ ਵੀ ਪਾਣੀ ਦਾ ਤੇਜ਼।